ਕਲਾਕਾਰ ਤੇ ਦੁਨੀਆ ਵਿੱਚ ਬਹੁਤ ਨੇ, ਲੇਕਿਨ ਬੀਬਾ ਬਲਵੰਤ, ਇਹਨਾਂ ਵਿੱਚ ਇੱਕ ਕਲਾਕਾਰ ਨਹੀਂ, ਬਹੁਤ ਸਾਰੇ ਕਲਾਕਾਰ ਨੇ। ਪੋਇਟ, ਰਾਈਟਰ, ਪੇਂਟਰ, ਫੋਟੋਗ੍ਰਾਫਰ, ਇੱਥੋਂ ਤੱਕ ਕਿ ਗੂੜ ਚਿੰਤਕ ਅੱਜ ਸਾਡੇ ਨਾਲ ਮੌਜੂਦ ਨੇ। ਗੱਲ ਕਰਦੇ ਹਾਂ ਇਹਨਾਂ ਨਾਲ। ਬੀਬਾ ਜੀ, ਸਭ ਤੋਂ ਪਹਿਲੇ ਦੱਸੋ ਬਲਵੰਤ ਸਿੰਘ ਦੇ ਬੀਬਾ ਬਣਨ ਦਾ ਸਫ਼ਰ।
ਮੈਂ 1963 ਤੋਂ ਲੈ ਕੇ 68 ਤੱਕ Chandigarh Government College of Art ਤੋਂ 5 ਸਾਲ ਦਾ ਅਪਲਾਈਡ ਆਰਟ ਦੇ ਵਿੱਚ ਕੋਰਸ ਕੀਤਾ। ਉਸ ਵਕਤ 17-18 ਸਾਲ ਦੀ ਮੇਰੀ ਉਮਰ ਸੀ ਜਦੋਂ ਮੈਂ ਜੁਆਇਨ ਕੀਤਾ, ਅਤੇ ਸੁਭਾਅ ਮੇਰਾ ਸ਼ੁਰੂ ਤੋਂ ਹੀ ਬੜਾ ਸ਼ਾਂਤ ਔਰ ਆਪਣੇ ਕੰਮ 'ਚ ਮਗਨ ਰਹਿਣ ਵਾਲਾ ਬੱਚਾ ਸੀ। ਅਤੇ ਮੇਰੇ ਜਿਹੜੇ ਕੁਲੀਗ ਸੀ, ਸਟੂਡੈਂਟ ਸੀ ਜਾਂ ਟੀਚਰ ਸੀ, ਉਹ ਸਭ ਨੇ ਕਹਿਣਾ ਮੁੰਡਾ ਬਹੁਤ ਬੀਬਾ, ਬੜਾ ਸਾਊ ਹੈ। ਅਤੇ ਉਹ ਬੀਬਾ ਸ਼ਬਦ ਫਿਰ ਉਸ ਵਕਤ ਮੇਰੇ ਨਾਲ ਹੀ ਜੁੜ ਗਿਆ ਵੀ ਫਿਰ ਬਲਵੰਤ ਸਿੰਘ ਤੋਂ ਹੌਲੀ ਹੌਲੀ ਲੋਕ ਬੀਬਾ ਬੀਬਾ ਲੱਗ ਗਏ ਕਹਿਣ, Biba Balwant as a writer, as a artist ਹੁਣ ਮੇਰਾ ਇਹੀ ਨਾਂ ਚੱਲਦਾ।
ਕਲਾ ਦੀ ਸ਼ੁਰੂਆਤ ਕਿੱਥੋਂ ਕੀਤੀ? ਕਵਿਤਾ ਤੋਂ ਕੀਤੀ, ਪੇਂਟ ਤੋਂ ਕੀਤੀ, ਕਿੱਦਾਂ ਸ਼ੁਰੂ ਹੋਇਆ?
ਕਲਾ ਦੀ ਜਿਹੜੀ ਬਖਸ਼ਿਸ਼ ਮੈਨੂੰ ਕੁਦਰਤ ਨੇ ਬਚਪਨ ਤੋਂ ਹੀ ਦਿੱਤੀ ਹੈ। ਸੱਤਵੀਂ ਅੱਠਵੀਂ ਕਲਾਸ ਦੇ ਵਿੱਚ ਹੀ ਮੈਂ ਕਵਿਤਾ ਲਿਖਣੀ ਸ਼ੁਰੂ ਕਰਤੀ। ਉਸ ਵਕਤ ਹੀ ਮੈਂ ਪੇਂਟਿੰਗ ਵੀ ਕਰਦਾ ਸੀ ਔਰ ਗਲੀ ਮੁਹੱਲੇ ਦੇ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੇ ਮੂੰਹ 'ਤੇ ਮੇਕਅਪ ਕਰਨੀ, ਨਿੱਕੇ ਨਿੱਕੇ ਡਾਇਲੋਗ ਜਿਹੜੇ ਯਾਦ ਕਰਕੇ ਅਸੀਂ ਉਹ ਗਲੀ ਦੇ ਵਿੱਚ ਥੀਏਟਰ ਵੀ ਕਰਨਾ। ਫਿਰ ਉਹ ਥੀਏਟਰ ਮੈਂ ਜਦੋਂ ਚੰਡੀਗੜ੍ਹ ਗਿਆ, ਉੱਥੇ ਫਿਰ ਟੈਗੋਰ ਥੀਏਟਰ ਵਿੱਚ ਕਾਫੀ ਵੱਡੇ ਨਾਟਕ ਵੀ ਖੇਡੇ, ਕੁਝ ਫਿਲਮਾਂ 'ਚ ਵੀ ਕੰਮ ਕੀਤਾ।
ਉਸ ਤੋਂ ਬਾਅਦ ਆਰਟ ਨੂੰ ਆਪਣੇ ਪ੍ਰੋਫੈਸ਼ਨ ਦੇ ਤੌਰ 'ਤੇ ਵੀ ਅਪਣਾਇਆ, ਹੈਲਥ ਡਿਪਾਰਟਮੈਂਟ 'ਚ ਗਏ ਐਜ਼ ਏ ਆਰਟਿਸਟ। ਇੱਕ ਪੇਂਟਿੰਗ ਤੁਹਾਨੂੰ ਨੈਸ਼ਨਲ ਅਵਾਰਡ ਮਿਲਿਆ ਸੀ, ਜਿਹੜੀ ਸ਼ਾਇਦ ਫੈਮਿਲੀ ਪਲੈਨਿੰਗ 'ਤੇ ਸੀ, ਉਹਦੇ ਬਾਰੇ ਕੁਝ ਦੱਸੋ।
ਇਹ 1982 ਦੀ ਗੱਲ ਹੈ ਜਦੋਂ ਗੌਰਮੈਂਟ ਆਫ ਇੰਡੀਆ ਨੇ ਇੱਕ ਕੰਪੀਟੀਸ਼ਨ ਕਰਾਇਆ ਆਲ ਇੰਡੀਆ ਦਾ। ਉਹਨਾਂ ਨੇ ਸਾਰੀਆਂ ਜਿਹੜੇ ਸਟੇਟ ਦੇ ਹੈਲਥ ਮਹਿਕਮੇ ਸੀਗੇ, ਉਹਨਾਂ ਨੂੰ ਇੱਕ ਸਲੋਗਨ ਭੇਜਿਆ ਕਿ ਇਸ ਦੇ ਉੱਤੇ ਆਪਣੀ ਜਿਹੜੀ ਸਟੇਟ ਦੀ ਭਾਸ਼ਾ ਉਹਦੇ ਵਿੱਚ ਡਿਜ਼ਾਈਨ ਕਰਕੇ ਸਾਨੂੰ ਭੇਜੋ। ਉਹ ਸਲੋਗਨ ਸੀਗਾ ਉਹ "Delay the first, space the second and never third." Punjab ਦੇ ਵਿੱਚ ਇਹ ਬਣਿਆ, ਪਹਿਲਾ ਦੇਰ ਨਾਲ, ਦੂਜਾ ਵਿੱਥ ਨਾਲ, ਤੀਜਾ ਕਦੇ ਨਹੀਂ। ਔਰ ਇਹ ਜਦੋਂ ਇਹ ਪੋਸਟਰ ਪ੍ਰਿੰਟ ਕਰਕੇ ਭੇਜਿਆ, ਮਹੀਨੇ ਡੇਢ ਮਹੀਨੇ ਬਾਅਦ ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਕਿ ਪੰਜਾਬ ਗੋਟ ਫਸਟ ਅਵਾਰਡ। ਹਾਲਾਂਕਿ ਇਹਦੇ ਉੱਤੇ ਮੇਰਾ ਨਾਂ ਨਹੀਂ ਸੀਗਾ, ਪਰ ਬਹੁਤ ਲੋਕਾਂ ਨੇ ਉਸ ਵਕਤ ਵਧਾਈਆਂ ਮੈਨੂੰ ਦਿੱਤੀਆਂ। ਉਹਨਾਂ ਨੂੰ ਪਤਾ ਸੀ ਵੀ ਇਹ ਬੰਦੇ ਦਾ ਜੇ ਡਿਜ਼ਾਈਨ ਪੰਜਾਬ ਨੂੰ ਕੋਈ ਕਰਨ ਵਾਲਾ ਬੰਦਾ ਹੈਗਾ ਮਹਿਕਮੇ 'ਚੋਂ ਬੀਬਾ ਬਲਵੰਤ ਹੀ ਹੈ। ਅਤੇ ਉਸ ਵਕਤ ਬੜੀ ਮੈਨੂੰ ਖੁਸ਼ੀ ਹੋਈ।
ਇਸ ਤੋਂ ਬਾਅਦ ਹੋਰ ਕਿਹੜੇ ਅਵਾਰਡ ਹੈ ਜਿਹੜੇ ਮਾਇਨੇ ਰੱਖਦੇ ਬਹੁਤ ਖਾਸ? ਕਿਉਂਕਿ ਅਵਾਰਡ ਤੇ ਅਣਗਿਣਤ ਹੈ ਤੁਹਾਡੇ, ਉਹਨਾਂ ਦਾ ਜ਼ਿਕਰ ਨਹੀਂ ਕੀਤਾ ਜਾ ਸਕਦਾ ਸਾਰਿਆਂ ਦਾ। ਤੁਹਾਡੇ ਲਈ ਕਿਹੜੇ ਖਾਸ ਨੇ?
ਬਹੁਤ ਸਾਰੀਆਂ ਪੰਜਾਬੀ ਸਾਹਿਤ ਸਭਾਵਾਂ ਨੇ ਔਨਰ ਕੀਤਾ, ਇੱਕ ਲੁਧਿਆਣੇ ਦੇ ਕੋਲ ਰਾਮਪੁਰ ਹੈ, ਉਹਨਾਂ ਨੇ ਪਿੱਛੇ ਜਿਹੇ ਮੈਨੂੰ 21,000 ਦਾ ਅਵਾਰਡ ਔਰ ਇੱਕ ਵੱਡੇ ਰਾਈਟਰ ਦੇ ਨਾਂ 'ਤੇ ਗੁਰਚਰਨ ਰਾਮਪੁਰੀ 'ਤੇ ਦਿੱਤਾ। ਹੋਰ ਇਸ ਤਰ੍ਹਾਂ ਦੇ ਕਾਫੀ ਅਵਾਰਡ ਨੇ। ਔਰ ਜਿਹੜਾ ਮੈਨੂੰ ਖੁਸ਼ੀ ਦਿੰਦਾ ਹੈ ਕਿ ਵੀ ਉਦੋਂ ਮੈਂ 21 ਸਾਲ ਦੀ ਮੇਰੀ ਉਮਰ ਸੀ ਜਦੋਂ ਮੈਂ ਰਾਜ ਕਪੂਰ ਦੇ ਹੱਥੋਂ ਬੈਸਟ ਡਾਇਰੈਕਟਰ ਦਾ ਅਵਾਰਡ ਪ੍ਰਾਪਤ ਕੀਤਾ। ਉਹ ਜਿਹੜਾ ਨਾਟਕ ਸੀ ਸਰਦਾਰ ਕਪੂਰ ਸਿੰਘ ਘੁੰਮਣ ਉਹਨਾਂ ਦਾ ਲਿਖਿਆ ਸੀ ਜ਼ਿੰਦਗੀ ਤੋਂ ਦੂਰ, ਉਹ ਜਿਹੜਾ ਮੂਮੈਂਟ ਸੀ ਜਦੋਂ ਮੈਂ ਰਾਜ ਕਪੂਰ ਦੇ ਨਾਲ ਹੱਥ ਮਿਲਾਇਆ, ਔਰ ਹੁਣ ਵੀ ਮੈਨੂੰ ਥ੍ਰਿਲ ਕਰਦਾ ਮੇਰਾ ਮਾਈਂਡ ਜਿਹੜਾ ਉਹ ਜਦੋਂ ਮੈਂ ਉਹ ਮੂਮੈਂਟ ਨੂੰ ਯਾਦ ਕਰਦਾ।
ਜ਼ਿੰਦਗੀ ਨੂੰ ਬਹੁਤ ਕਰੀਬ ਤੋਂ ਦੇਖਿਆ, ਬਹੁਤ ਕਰੀਬ ਤੋਂ ਜੀਆ ਵੀ ਹੈ, ਔਰ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਹੈ ਲਾਈਫ ਔਰ ਕਿੱਦਾਂ ਜੀਣੀ ਚਾਹੀਦੀ ਹੈ?
ਜ਼ਿੰਦਗੀ ਦੇਖੋ, ਜ਼ਿੰਦਗੀ ਦੀਆਂ ਜਿਹੜੀਆਂ ਤਰੰਗਾਂ ਨੇ ਲਗਾਤਾਰ ਜਦੋਂ ਦਾ ਬ੍ਰਹਿਮੰਡ ਹੋਂਦ ਦੇ ਵਿੱਚ ਆਇਆ ਉਸ ਵਕਤ ਇਹ ਲਾਈਫ ਦੀਆਂ ਤਰੰਗਾਂ ਲਗਾਤਾਰ ਚੱਲ ਰਹੀਆਂ ਨੇ। ਹਾਂ, ਬੰਦਾ ਆਉਂਦਾ ਆਪਣੀ ਉਮਰ ਭੋਗ ਕੇ ਚਲਾ ਜਾਂਦਾ, ਇਹ ਟੁਕੜੇ ਨੇ ਉਮਰ, ਲੇਕਿਨ ਜ਼ਿੰਦਗੀ ਕੰਟੀਨਿਊ ਰਹਿੰਦੀ ਹੈ। ਔਰ ਇੰਨੀ ਇਹ ਸੌਖੀ ਔਰ ਸਰਲ ਆ ਕਿ ਦੇਖੋ ਜ਼ਿੰਦਗੀ ਦਾ ਅਸਲ 'ਚ ਮਕਸਦ ਸਾਹ ਦਾ ਆਉਣਾ ਅਤੇ ਸਾਹ ਦਾ ਜਾਣਾ। ਬਾਕੀ ਜਿਹੜਾ ਬੰਦੇ ਨੇ ਨਿਜ਼ਾਮ ਕ੍ਰੀਏਟ ਕਰ ਲਿਆ ਨੇ ਆਪ, ਆਹ ਥਾਣੇ, ਕੋਰਟ, ਕਚਹਿਰੀਆਂ, ਕਰੰਸੀ, ਇਹਦਾ ਕੁਦਰਤ ਨਾਲ ਕੋਈ ਸੰਬੰਧ ਨਹੀਂ। ਔਰ ਬੰਦੇ ਦੀਆਂ ਉਲਝਣਾਂ ਵੀ ਇਹੀ ਨੇ। ਬਾਕੀ ਦੇਖੋ, ਬਾਕੀ ਜਿੰਨੇ ਪੰਛੀ ਨੇ, ਹੋਰ ਜਨੌਰ ਨੇ, ਚਰਿੰਦੇ ਪਰਿੰਦੇ, ਉਹ ਵੀ ਤਾਂ ਲਾਈਫ ਜੀ ਕੇ ਜਾਂਦੇ ਹੀ ਨੇ ਨਾ। ਉਹਨਾਂ ਨੇ ਤਾਂ ਕੋਈ ਦਫ਼ਤਰ ਨਹੀਂ ਬਣਾਏ, ਕੋਈ ਉਹਨਾਂ ਦੇ ਹਸਪਤਾਲ ਨਹੀਂ ਹੈਗੇ। ਹਸਪਤਾਲ ਵੀ ਉਹ ਉਹਨਾਂ ਜਾਨਵਰਾਂ ਦੇ ਨੇ ਜਿਹੜੇ ਬੰਦੇ ਨੇ ਪਾਲੇ ਹੋਏ ਨੇ। ਸੋ ਲਾਈਫ ਬਹੁਤ ਸਿੰਪਲ ਹੈ, ਇਹਦੇ ਵਿੱਚ ਕੋਸ਼ਿਸ਼ ਕਰੋ ਕਿ ਜਿੰਨਾ ਵੀ ਤੁਸੀਂ ਸਾਦਗੀ ਨਾਲ ਜੀ ਸਕੋ ਉਹ ਜ਼ਿਆਦਾ ਬੈਟਰ ਰਹੇਗਾ। ਔਰ ਬੇਲਗਾਮ ਖਾਹਿਸ਼ਾਂ, ਠੀਕ ਆ, ਖਾਹਿਸ਼ਾਂ ਜ਼ਿੰਦਗੀ 'ਚ ਜ਼ਰੂਰੀ ਨੇ ਅਗਾਂਹ ਵਧਣ ਲਈ, ਪਰ ਬੇਲਗਾਮ ਖਾਹਿਸ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਹਿਜ ਅਵਸਥਾ 'ਚ ਹਮੇਸ਼ਾ ਰਹੋ, ਕੁਦਰਤ ਸਭ ਕੁਝ ਤੁਹਾਨੂੰ ਆਪਣੇ ਆਪ ਦੇ ਦਿੰਦੀ।
ਤੇ ਬਿਲਕੁਲ ਜੀ, ਲਾਈਫ ਸੌਖੀ ਕਰਨ ਦੇ ਤਰੀਕੇ ਵੀ ਦੱਸਦੇ ਨੇ ਬੀਬਾ ਬਲਵੰਤ, ਜਿਹੜੇ ਬਹੁਤ ਗੂੜ੍ਹ ਚਿੰਤਕ ਵੀ ਨੇ ਔਰ ਬੜੀਆਂ ਕਲਾਵਾਂ ਨੇ ਇਹਨਾਂ 'ਚ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.